ਕਰਮ ਕੈ ਸਕਲ ਕਲਾ, ਕਹਿੰਦੇ ਜਿਹੜਾ ਸਾਰੀਆਂ ਕਲਾ, ਦਾਤਾਂ, ਸ਼ਕਤੀਆਂ, ਰਿੱਧੀਆਂ ਸਿੱਧੀਆਂ ਨੂੰ ਬਣਾਉਣ ਵਾਲਾ ਮਾਲਕ ਏ, ਔਰ ਸਰੇਸ਼ਟ ਹੋਏ ਸਰਬ ਨਾਇਕ ਕੀ, ਔਰ ਕਹਿਣ ਲੱਗੇ ਤੂੰ ਸਰੇਸ਼ਟਤਾਈ ਨੂੰ ਧਾਰ ਕੇ ਤੇ ਹੋਏ ਸਰਬ ਨਾਇਕਾ ਕੀ, ਔਰ ਸਾਰੇ ਸੰਸਾਰ ਦੀ ਸੁੰਦਰਤਾ ਜਿਹੜੀ ਉਹਦੇ ਵਿੱਚੋਂ ਸਾਰੀ ਸੁੰਦਰਤਾ ਨੂੰ ਇਕੱਤਰਿਤ ਕਰਕੇ ਛਬ ਛੀਨੀ ਹੈ। ਹੇ ਮਾਇਆ, ਤੂੰ ਸਾਰੀ ਛਵੀ ਨੂੰ ਆਪਣੇ ਤੇ ਲਪੇਟ ਲਿਆ ਹੈ, ਸਾਰੀ ਸੁੰਦਰਤਾ ਨੂੰ। ਹਰ ਕੋਈ ਤੈਨੂੰ ਚਾਹੁੰਦਾ ਹੈ, ਹਰ ਕੋਈ ਤੈਨੂੰ ਲੋਚਦਾ ਹੈ। ਬਹੁਤਾਤ ਅੰਦਰ ਰੱਬ ਕੋਲ, ਗੁਰੂ ਕੋਲ, ਇਸ਼ਟ ਕੋਲ, ਗੁਰਦੁਆਰੇ, ਮੰਦਰ, ਮਸਜਿਦ, ਪੂਜਾ ਪਾਠ, ਪੁੰਨ, ਦਾਨ ਇਸ ਲਈ ਕੀਤਾ ਜਾਂਦਾ ਹੈ ਮਾਇਆ ਮਿਲੇ ਉਹਦੇ ਵਾਸਤੇ, ਉਹਨੂੰ ਪਾਉਣ ਵਾਸਤੇ ਸਭ ਕੁਝ ਹੋ ਰਿਹਾ ਹੈ। ਬਹੁਤ ਉਹ ਘੱਟ ਨੇ ਜਿਹੜੇ ਬ੍ਰਹਮ ਨੂੰ ਪਾਉਣ ਵਾਸਤੇ ਉਹਦਾ ਜਪ ਤਪ ਕਰਦੇ, ਸੇਵਾ ਕਰਦੇ, ਸਿਮਰਨ ਕਰਦੇ, ਆਰਾਧਨ ਕਰਦੇ। ਬਹੁਤਾਤ ਅੰਦਰ ਪੂਜਾ ਪਾਠ ਇਸੇ ਲਈ ਹੋ ਰਿਹਾ ਹੈ। ਇਹ ਜੰਗ ਨਾ ਮਿਲੇ, ਜੁੱਧ ਨਾ ਮਿਲੇ, ਪ੍ਰੇਮ ਨਾ ਮਿਲੇ, ਛਲ ਨਾ ਮਿਲੇ, ਕਪਟ ਨਾ ਮਿਲੇ, ਕਿਵੇਂ ਵੀ ਮਿਲੇ ਇਹਦੀ ਪ੍ਰਾਪਤੀ ਹੋ ਜਾਵੇ। ਕਹਿੰਦੇ ਤੂੰ ਸਾਰਿਆਂ ਦੀ ਛਵੀ ਛੀਨ ਲੈਣਾ ਕੀਤੀ, ਖੋਹ ਲੈਣਾ ਕੀਤੀ, ਤੇ ਤੇਰੇ ਵੱਲ ਨੂੰ ਸਾਰਾ ਜਗਤ ਆਕਰਸ਼ਿਤ ਹੋਇਆ, ਤੈਨੂੰ ਲੋਚਦਾ ਫਿਰਦਾ, ਲੱਭਦਾ ਫਿਰਦਾ ਆ। ਭਾਈ ਸਾਹਿਬ ਕਹਿੰਦੇ ਜਗਤ ਕੀ ਜੀਵਨ ਜਗਤ ਪਤ ਚਿੰਤਾ ਮਨ, ਜਿਹੜਾ ਜਗਤ ਦਾ ਆਸਰਾ ਰੂਪ, ਜਿਹਦੇ ਆਸਰੇ ਜਗਤ ਜਿੰਦਾ ਹੈ, ਜਗਤ ਦਾ ਮਾਲਕ ਵਾਹਿਗੁਰੂ ਜਿਹੜਾ ਹੈ ਨਾ, ਕਹਿੰਦੇ ਔਰ ਉਹ ਚਿੰਤਾ ਮਨ, ਉਹ ਵਾਹਿਗੁਰੂ ਜਿਹੜਾ ਹੈ ਅੰਦਰ ਜਗਤ ਨੂੰ ਚੇਤਨ ਸਤਾ ਦਿੰਦਾ ਹੈ, ਚੇਤਨ ਸਤਾ ਦੇਣ ਵਾਲਾ। ਮੁਖ ਕੀ ਮੁਸਕਾਏ ਚਿਤਵਤ ਹਿਰ ਲੀਨੀ ਹੈ। ਕਹਿਣ ਲੱਗੇ ਜਿਹੜੀ ਮੁਖ ਦੀ ਚਿਤਵਨੀ ਮੁਸਕਰਾਹਟ, ਕਹਿੰਦੇ ਉਹ ਸਾਰੀ ਦੀ ਸਾਰੀ ਸੰਸਾਰ ਦੀ ਖੁਸ਼ੀ ਮਾਇਆ ਤੂੰ ਆਕਰਸ਼ਿਤ ਕਰ ਲੈਣਾ ਕੀਤੀ ਏ। ਕਹਿਣ ਲੱਗੇ ਪ੍ਰਭੂ ਦੀ ਇੱਕ ਮੁਸਕਰਾਹਟ, ਉਹਦੇ ਇੱਕ ਮੁਸਕਰਾਹਟ ਜਿਹੜੀ ਹੈ ਨਾ ਪ੍ਰਭੂ ਦੀ, ਤੇ ਮਾਇਆ ਤੇਰੇ ਸਾਰੇ ਹਾਵ ਭਾਵ ਜਿੰਨੇ ਜਿੰਨਾ ਕੁ ਤੇਰੇ ਕੋਲ ਆਪਣੀ ਤਾਨ ਤਾਕਤ ਜੋ ਕੁਝ ਤੂੰ ਕਰ ਸਕਦੀ ਤੇ ਸੰਸਾਰ 'ਚ ਉਪਲਬਧ ਕਰਵਾ ਸਕਦੀ ਏ, ਕਹਿਣ ਲੱਗੇ ਉਹ ਸਾਰੇ ਦੇ ਸਾਰੇ ਪ੍ਰਭੂ ਦੀ ਇੱਕ ਮੁਸਕਰਾਹਟ ਤੋਂ ਸਾਰੇ ਦੇ ਸਾਰੇ ਨਿਸ਼ਾਵਰ ਕੀਤੇ ਜਾ ਸਕਦੇ ਆ, ਵਾਰੇ ਜਾ ਸਕਦੇ ਨੇ, ਔਰ ਸਾਰੇ ਦੇ ਸਾਰੇ ਔਰ ਉਹਦੇ ਤੋਂ ਨਿਸ਼ਾਵਰ ਕੀਤੇ ਜਾ ਸਕਦੇ ਇੱਕ ਚਿਤਵਣੀ ਤੋਂ।
ਕਰੋੜਾਂ ਚਿੰਤਾਮਣੀਆਂ ਇੱਕ ਪ੍ਰਭੂ ਨੂੰ ਚੇਤੇ ਕਰਨ ਦੇ ਨਾਲ ਉਹ ਖਤਮ ਹੋ ਜਾਂਦੀਆਂ ਨੇ, ਉਹਨਾਂ ਦੀ ਪ੍ਰਭਤਾ ਘਟ ਜਾਂਦੀ ਏ, ਸਤਾ ਸੁਪੁਰਤੀ ਘਟ ਜਾਂਦੀ ਏ। ਇਹ ਸਾਰੀਆਂ ਦਾਤਾਂ ਪ੍ਰਭੂ ਦੀ ਇੱਕ ਮੁਸਕਰਾਹਟ ਦੇ ਵਿੱਚ ਵਸਦੀਆਂ ਨੇ। ਤੂੰ ਵੱਖ-ਵੱਖ ਰੂਪ ਚ ਦੇਵੇਂਗੀ ਕਿਸੇ ਦੀ ਪ੍ਰਭੂ ਦੇ ਉੱਪਰ, ਪ੍ਰਭੂ ਦੀ ਕਿਸੇ ਦੇ ਉੱਪਰ ਥੋੜੀ ਜਿਹੀ ਰਹਿਮਤ ਭਰੀ ਨਜ਼ਰ ਹੋ ਜਾਵੇ ਤੇ ਥੋੜਾ ਜਿਹਾ ਉੱਤੇ ਮੁਸਕਰਾ ਦੇਵੇ ਮਾਲਕ, ਤੇ ਉਹਦੇ ਬਰਾਬਰ ਕੋਈ ਹੋ ਹੀ ਨਹੀਂ ਸਕਦਾ। ਮਹਾਰਾਜ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਔਰ ਲੱਖਾਂ ਖੁਸ਼ੀਆਂ ਤੇ ਬਾਦਸ਼ਾਹੀਆਂ ਆ ਜਾਣੀਆਂ ਜਦੋਂ ਉਹਦੀ ਨਜ਼ਰ ਹੋ ਗਈ। ਉਹਦੀ ਇੱਕ ਮੁਸਕਰਾਹਟ, ਖੁਸ਼ੀ ਥੋੜੇ ਮਾਤਰ ਮਾਲਾ ਮਾਲ ਕਰ ਦਿੰਦੀ ਏ, ਜਿਹੜੀ ਮਾਇਆ ਕੁਝ ਵੀ ਨਹੀਂ ਕਰ ਸਕਦੀ। ਕਹਿੰਦੇ ਕੋਟ ਬ੍ਰਹਮੰਡ ਕੇ ਨਾਇਕੀ ਨਾਇਕਾ ਭਈ, ਜਿਹੜਾ ਕੋਟ ਬ੍ਰਹਮੰਡ ਕੋ ਠਾਕੁਰ ਸਰਬ ਕਲਾ ਭਰਪੂਰੀ ਰੇ, ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਔਰ ਉਹ ਜਿਹੜਾ ਸਰਬ ਬ੍ਰਹਮੰਡ ਦਾ ਮਾਲਕ ਏ ਨਾ, ਤੂੰ ਉਹਦੀ ਨਾਇਕਾ, ਤੂੰ ਉਹਦੇ ਨਾਲ ਚੱਲਣ ਵਾਲੀ, ਔਰ ਚਲਦੀਆਂ ਤੇ ਉਹਦੇ ਨਾਲ ਉਹਦੇ ਹੁਕਮ ਵਿੱਚ ਸਗਲ ਭਵਨ ਕੀ ਸਿਰਿਆ, ਸਾਰੇ ਜਿੰਨੇ ਸੰਸਾਰ ਦੇ ਭਵਨ ਘਰ ਆ ਨਾ, ਸਿਰਿਆ ਮੈਨਾ ਦੌਲਤ ਹੁੰਦੀ ਆ। ਕਹਿਣ ਲੱਗੇ ਤੂੰ ਉਹਨਾਂ ਦੇ ਵਿੱਚ ਸੋਭਾ ਲਿਆਉਣ ਵਾਲੀ, ਉਹਨਾਂ ਦੀ ਦੌਲਤ ਹੈ ਤੇ ਸੰਪਤੀ ਹੈ, ਕਿਉਂਕਿ ਘਰ ਘਾਟ ਇਹਦੇ ਨਾਲ ਅੰਨ ਜਲ ਚੱਲਣਾ ਹੈ, ਪਰ ਤੂੰ ਮਾਲਕ ਦੇ ਤੁਲ ਨਹੀਂ, ਤੁਮਹਿ ਦੀਨੀ ਹੈ। ਜਦੋਂ ਪ੍ਰਭੂ ਦਾ ਹੁਕਮ ਹੁੰਦਾ ਹੈ ਉਦੋਂ ਇਹ ਚੀਜ਼ਾਂ ਤੇਰੇ ਦੁਆਰਾ ਉੱਥੇ ਮਿਲਦੀਆਂ ਨੇ। ਤੂੰ ਮਾਲਕ ਨਹੀਂ, ਮਾਲਕ ਦੇ ਹੁਕਮ ਵਿੱਚ ਹੈ। ਉਹ ਮਾਲਕ ਦੀ ਇੱਕ ਮੁਸਕਰਾਹਟ ਸਭੋ ਦਾਤਾਂ ਦੇਣ ਵਾਲੀ ਆ, ਤੇ ਤੂੰ ਔਰ ਇੱਕ ਵਾਰ ਇੱਕੋ ਚੀਜ਼ ਦੇਵੇਂਗੀ। ਅਗਰ ਪਰਮਾਤਮਾ ਤੋਂ ਜੁਦੇ ਹੋ ਕੇ ਮਿਲੇਂਗੇ ਤੇ ਸੰਸਾਰ ਦੇ ਵਿੱਚ ਤਰਥੱਲੀ ਮਚ ਜਾਵੇਗੀ, ਰੌਲਾ ਗੌਲਾ ਹੋ ਜਾਵੇਗਾ। ਔਰ ਜਦੋਂ ਪਰਮਾਤਮਾ ਦੀ ਕਿਰਪਾ ਦੇ ਦੁਆਰਾ ਤੁਹਾਡੇ ਕੋਲ ਉਪਾਧੀ ਆਵੇਗੀ, ਤੁਹਾਡੇ ਕੋਲ ਧਨ ਆਵੇਗਾ, ਤੁਹਾਡੇ ਕੋਲ ਪ੍ਰਭਤਾ ਆਵੇਗੀ, ਨਾ ਤੁਹਾਨੂੰ ਗੁਮਾਨ ਰਵੇਗਾ। ਲੋਕ ਸ੍ਰੇਸ਼ਟ ਜਸ ਕਰਨਗੇ। ਅਗਰ ਕੋਈ ਚੋਰੀ, ਠੱਗੀ, ਦੋ ਨੰਬਰ ਦਾ ਧੰਦਾ ਕਰਕੇ ਛਲ ਛਲਾਵੇ ਨਾਲ ਕੋਈ ਮਰਾਤਬਾ ਜਾਂ ਉਹ ਵਸਤੂ ਪ੍ਰਾਪਤ ਕੀਤੀ, ਲੋਕ ਲਾਹਨਤਾਂ ਪਾਉਣਗੇ। ਜਿਹੜੀ ਉਹਦੀ ਕਿਰਪਾ ਨਾਲ ਚੀਜ਼ ਮਿਲਣੀ, ਉਹ ਅੱਗੇ ਨੂੰ ਵੱਧਦੀ ਜਾਂਦੀ, ਸੋਭਾ ਵਧਾਉਂਦੀ, ਤੇ ਜਿਹੜੀ ਛਲ ਛਲਾਵੇ ਦੀ ਵਸਤੂ ਉਹ ਸੋਭਾ ਨੂੰ ਮਟਾਉਂਦੀ, ਨਸ਼ਟ ਕਰਦੀ ਜਾਂਦੀ ਏ। ਭਾਈ ਸਾਹਿਬ ਕਿਰਪਾ ਕਰਦੇ ਨੇ ਅਗਲੇ ਕਵਿਤ ਦੁਆਰਾ, ਕਹਿੰਦੇ ਰੂਪ ਕੋਟ ਰੂਪ ਪਰ ਸੋਭਾ ਪਰ ਕੋਟ ਸੋਭਾ। ਇਹ ਪਰਿਪੂਰਨ ਪਰਮਾਤਮਾ, ਜਿਹੜਾ ਤੇਰਾ ਰੂਪ ਹੈ, ਵੈਸੇ ਪ੍ਰਮਾਤਮਾ ਅਰੂਪ ਹੈ, ਅਨੂਪ ਹੈ। ਮਹਾਰਾਜ ਦਸਮ ਪਿਤਾ ਕਹਿੰਦੇ ਤੇਰਾ ਕੋਈ ਰੂਪ ਨਹੀਂ ਔਰ ਤੇਰੀ ਕੋਈ ਉਪਮਾ ਨਹੀਂ, ਤੂੰ ਉਪਮਾ ਤੋਂ ਰਹਿਤ ਹੈ, ਰੂਪ ਤੋਂ ਰੰਗ, ਰੂਪ ਤੋਂ ਰਹਿਤ ਹੈ, ਰੰਗ ਤੋਂ ਰਹਿਤ ਹੈ। ਤੇ ਇੱਕ ਪਾਸੇ ਮਹਾਰਾਜ ਇਹ ਵੀ ਕਹਿੰਦੇ ਜਿੰਨੇ ਰੂਪ ਨੇ ਸਾਰੇ ਤੇਰੇ ਹੀ ਨੇ, ਤੇਰੇ ਬਣਾਏ ਨੇ, ਜਿੰਨੇ ਰੰਗ ਨੇ ਤੇਰੇ ਬਣਾਏ ਨੇ। ਵਾਸਤਵ ਅੰਦਰ ਤੇਰਾ ਕੋਈ ਨੇਤਰ ਨਹੀਂ, ਸਾਰੇ ਨੇਤਰ ਤੇਰੇ ਨੇ। ਇੱਥੇ ਭਾਈ ਸਾਹਿਬ ਕਹਿੰਦੇ ਪਰਿਪੂਰਨ ਪਰਮਾਤਮਾ ਤੇਰਾ ਜਿਹੜਾ ਰੂਪ ਏ, ਜਿਹੜੇ ਰੂਪ ਵਿੱਚ ਤੂੰ ਦੇਦਾਰ ਬਖਸ਼ਦਾ ਹੈ, ਦਰਸ਼ਨ ਦੇਨਾ ਹੈ, ਉਹਦੇ ਤੋਂ ਕੁੱਲ ਕਾਇਨਾਤ ਦੇ ਰੂਪ ਨਿਸ਼ਾਵਰ ਕੀਤੇ ਜਾ ਸਕਦੇ ਨੇ, ਵਾਰਨੇ ਕੀਤੇ ਜਾ ਸਕਦੇ ਨੇ, ਕਿਉਂਕਿ ਤੇਰਾ ਤੇਰਾ ਦੀਦਾਰ ਵੱਡਾ ਹੈ, ਦੁਨੀਆ ਦੀ ਸੋਭਾ ਹੈ, ਉਹ ਕੁੱਲ ਕਾਇਨਾਤ ਦੀ ਸੋਭਾ, ਵਡਿਆਈ, ਉਪਮਾ ਤੇਰੇ ਤੇਰੀ ਉਪਮਾ ਤੋਂ ਵਾਰੀ ਜਾ ਸਕਦੀ ਏ, ਨਿਸ਼ਾਵਰ ਕੀਤੀ ਜਾ ਸਕਦੀ ਏ, ਕਿਉਂਕਿ ਇਹ ਤੇਰੀ ਬਖਸ਼ੀ ਸੋਭਾ, ਜਿਹੜੀ ਤੇਰੀ ਸੋਭਾ ਹੈ ਨਾ, ਵਡਿਆਈ ਆ, ਇਹ ਮਹਾਰਾਜ ਲੋਕ ਵੀ ਸਵਾਰਦੀ ਤੇ ਪਰਲੋਕ ਵੀ। ਦੁਨੀਆ ਦੀ ਸੋਭਾ ਕੇਵਲ ਚਾਰ ਦਿਨਾਂ ਦੀ ਏ, ਅੱਜ ਵਾਹ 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 ਤੇ ਕੱਲ ਨੂੰ ਪਤਾ ਨਹੀਂ ਕੀ ਹੋਵੇਗਾ। ਚਤੁਰਾਈ ਕੋਟ ਚਤੁਰਾਈ ਪਰ ਵਾਰੀਐ। ਮਹਾਰਾਜ ਤੇਰੀ ਤੁੱਛ ਸਿਆਣਪਤਾ ਤੇ ਔਰ ਕੁੱਲ ਕਾਇਨਾਤ ਦੀ ਸਿਆਣਪਤਾ ਔਰ ਵਾਰੀ ਜਾ ਸਕਦੀ ਹੈ, ਨਿਸ਼ਾਵਰ ਕੀਤੀ ਜਾ ਸਕਦੀ ਹੈ। ਗਿਆਨ ਗੁਣ ਕੋਟ ਗੁਣ ਗਿਆਨ ਪਰ ਵਾਰ ਡਰੇ। ਮਹਾਰਾਜ ਤੇਰੇ ਦਰ ਦਾ, ਤੇਰੀ ਬਖਸ਼ਿਸ਼ ਗੁਣ ਤੇਰੇ ਵਾਲੇ ਤੇ ਤੇਰਾ ਗਿਆਨ ਤੇ ਜਿਹੜਾ ਦੁਨੀਆ ਦਾ ਗਿਆਨ ਤੇ ਦੁਨਿਆਵੀ ਗੁਣ ਨੇ, ਉਹ ਕਰੋੜਾਂ ਹੀ ਤੇਰੇ ਗੁਣਾਂ ਤੋਂ, ਤੇਰੇ ਗਿਆਨ ਤੋਂ ਕਰੋੜਾਂ ਪ੍ਰਕਾਰ ਦਾ ਗਿਆਨ ਨਿਸ਼ਾਵਰ ਕੀਤਾ ਜਾ ਸਕਦਾ ਹੈ, ਵਾਰਨੇ ਬਲਿਹਾਰਨੇ ਕੀਤਾ ਜਾ ਸਕਦਾ ਹੈ। ਕੋਟ ਭਾਗ ਭਾਗ ਭਰ ਪਰ ਧਰ ਬਲਿਹਾਰੀਐ। ਜਿਹੜੀ ਕਹਿੰਦੇ ਵੀ ਮੇਰੀ ਕਿਸਮਤ ਇੱਥੇ ਫਲੀਭੂਤ ਹੋਊ, ਉੱਥੇ ਹੋਊ, ਮਹਾਰਾਜ ਜੋ ਤੂੰ ਰਹਿਮਤ ਕਰਕੇ ਦੇਣਾ ਹੈ, ਉਹਦੇ ਤੋਂ ਸਾਰੇ ਸੰਸਾਰ ਦੀ ਕਿਸਮਤ ਨਿਸ਼ਾਵਰ ਕੀਤੀ ਜਾ ਸਕਦੀ ਆ ਔਰ ਉਹਦੇ ਤੁਲ ਬਰਾਬਰ ਧਰ ਕੇ ਕੁਝ ਵੀ ਤੋਲ ਮਾਪ ਨਹੀਂ ਕੀਤਾ ਜਾ ਸਕਦਾ। ਜਿਹੜੇ ਤੂੰ ਏਡਾ ਦਾਤਾ ਹੈ ਕਿ ਤੂੰ ਮੰਦੇ ਭਾਗਾਂ ਵਾਲੇ ਨੂੰ ਸਵੱਲੜੇ ਭਾਗਾਂ ਵਾਲਾ ਬਣਾ ਦੇਣਾ ਹੈ, ਮਹਾਰਾਜ ਇਹ ਕਿਸੇ ਵਿੱਚ ਤਾਕਤ ਨਹੀਂ ਹੈ। ਔਰ ਦੁਨੀਆ ਜਿਹੜੀ ਹੈ ਚੰਗੇ ਨੂੰ ਚੰਗਾ ਕਹਿ ਕੇ ਨਾਲ ਚੱਲੇਗੀ, ਕਿਸੇ ਤੋਂ ਕੋਈ ਗੁਸਤਾਖੀ ਹੋ ਗਈ ਉਹਨੂੰ ਉਠਾਏਗੀ ਨਹੀਂ, ਉਹਨੂੰ ਗਲ ਨਾਲ ਨਹੀਂ ਲਾਏਗੀ। ਮਹਾਰਾਜ ਤੂੰ ਅਵਗਣ ਆਰਿਆਂ ਦਾ ਔਗਣ ਕੋਈ ਨਹੀਂ ਚਿਤਾਰਦਾ, ਤੂੰ ਉਹਨਾਂ ਨੂੰ ਗਲਵੱਕੜੀ ਵਿੱਚ ਲੈ ਲੈਣਾ ਹੈ, ਕਿਉਂਕਿ ਔਗਣ ਕੋ ਨਾ ਚੇਤਾਰਦਾ। ਹਰੀ ਪਰਮਾਤਮਾ ਗੁਣ ਵੇਖਦਾ ਹੈ, ਡਿੱਗੇ ਢੱਠਿਆਂ ਨੂੰ ਗਲ ਨਾਲ ਲਾਉਂਦਾ ਹੈ। ਮਹਾਰਾਜ ਤੇਰੇ ਤੋਂ ਕੁਰਬਾਨ ਹਾਂ। ਸੀਲ ਸੁਭ ਲੱਛਣ ਕੁਟਨ ਸੀਲ ਲੱਛਣ ਕੈ। ਬੜੀਆਂ ਚੰਗਿਆਈਆਂ ਨੇ ਸੰਸਾਰ ਵਿੱਚ, ਪਰ ਜਿੰਨੀਆਂ ਸੰਸਾਰ ਦੀਆਂ ਚੰਗਿਆਈਆਂ ਨੇ ਉਹ ਸਾਰੀਆਂ ਪ੍ਰਭੂ ਵਾਲੇ ਗੁਣਾਂ ਤੋਂ, ਪ੍ਰਭੂ ਦੇ ਚਿੰਨ੍ਹਾਂ ਤੋਂ ਨਿਸ਼ਾਵਰ ਕੀਤੀਆਂ ਜਾ ਸਕਦੀਆਂ ਨੇ ਔਰ ਉਹਨਾਂ ਦੇ ਉੱਪਰੋਂ ਵਾਰੀਆਂ ਜਾ ਸਕਦੀਆਂ। ਲੱਜਾ ਕੂਟ ਲੱਜਾ ਕੇ ਲਜਾਈ ਮਨ ਮਾਰੀਐ। ਕਹਿੰਦੇ ਬੜੀ ਸ਼ਰਮ ਰੱਖਦੇ, ਪਰ ਕਹਿੰਦੇ ਪ੍ਰਭੂ ਵਾਲੀ ਸ਼ਰਮ, ਪ੍ਰਭੂ ਵਾਲੇ ਪਾਸੇ ਆਉਣਾ, ਪਹਿਲਾਂ ਸਰਨ ਲੈਣੀ, ਫਿਰ ਜਿਹੜੀ ਅਵਗੁਣਾਂ ਤੋਂ, ਮੰਦ ਵਿਚਾਰਾਂ ਤੋਂ, ਮੰਦ ਖਿਆਲਾਂ ਤੋਂ, ਮੰਦ ਫੁਰਨਿਆਂ ਤੋਂ ਸ਼ਰਮ ਕਰਨੀ ਔਰ ਦੂਰੀ ਬਣਾਣੀ। ਕਹਿੰਦੇ ਵਾਹਿਗੁਰੂ ਉਹਦੇ ਤੋਂ ਦੁਨੀਆ ਵਾਲੀ ਲੱਜਾ ਸਾਰੀ ਦੀ ਸਾਰੀ ਵਾਰੀ ਜਾ ਸਕਦੀ ਹੈ, ਖਤਮ ਕੀਤੀ ਜਾ ਸਕਦੀ ਹੈ, ਕਿਉਂਕਿ ਤੂੰ ਉਹ ਦਾਤ ਬਖਸ਼ਦਾ ਜਿਹੜੀ ਲੋਕ ਪਰਲੋਕ ਵਿੱਚ ਨਿਭ ਜਾਣੀ ਔਰ ਨਿਭ ਜਾਣੀ ਹੈ। ਔਰ ਪ੍ਰੇਮਨ ਪਤ ਬ੍ਰਤਾ ਹੂੰ ਪ੍ਰੇਮ ਔ ਪਤ ਬ੍ਰਤ ਕੈ। ਕਹਿਣ ਲੱਗੇ ਆਪਣੇ ਮਾਲਕ ਦੇ ਸਨੇਹ ਵਿੱਚ ਜੀਵਨ ਬਸਨ ਕਰਨ ਵਾਲੀ ਬੀਬੀ ਦੀ ਤਰ੍ਹਾਂ, ਜਿਵੇਂ ਉਹ ਆਪਣੇ ਉਸ ਪਤੀ ਬ੍ਰਤਾ ਧਰਮ ਦੇ ਵਿੱਚ ਪਰਪੱਕਤਾ ਨਾਲ ਜੀਵਨ ਨਿਭਾਉਂਦੀ, ਜਾ ਕੋ ਨਾਥ ਜਿਹਦਾ ਮਾਲਕ ਹੈ, ਆਪਣੇ ਮਾਲਕ ਨਾਲ ਔਰ ਜੀਵਨ ਬਸਰ ਕਰਦੀ। ਤੇ ਭਾਈ ਸਾਹਿਬ ਕਹਿੰਦੇ ਇਸੇ ਤਰ੍ਹਾਂ ਗੁਰੂ ਕਾ ਸਿੱਖ ਸਤਿਗੁਰੂ ਅਕਾਲ ਨੂੰ ਆਪਣਾ ਨਾਥ ਮਾਲਕ ਜਾਣ ਕੇ ਕਿੰਚਿਤ ਕਟਾਸ਼ ਕੇ ਨਿਹਾਰੀਐ। ਇਹ ਉਸ ਸਮੇਂ ਦੀ ਉਡੀਕ ਵਿੱਚ ਰਹਿੰਦਾ ਹੈ, ਦੁੱਖਾਂ ਸੁੱਖਾਂ ਨੂੰ ਚੱਲਦਾ ਹੋਇਆ ਉਸ ਸਮੇਂ ਦੀ ਉਡੀਕ ਵਿੱਚ ਮੇਰਾ ਮਾਲਕ ਕਦੋਂ ਮੇਰੇ ਤੇ ਥੋੜ੍ਹੀ ਜਿਹੀ ਰਹਿਮਤ ਦੀ ਨਜ਼ਰ ਨਾਲ ਤੱਕੇ, ਬਹੁਤਾ ਨਹੀਂ ਬਸ ਥੋੜ੍ਹੀ ਜਿਹੀ ਨਜ਼ਰ ਨਾਲ ਤੱਕ ਲਿਆ ਉਹਨੇ, ਤੇ ਮੇਰੇ ਜਨਮਾਂ ਜਨਮਾਂਤਰਾਂ ਦੇ ਦੁੱਖ, ਰੋਗ, ਸੋਗ ਸਾਰੇ ਮਿਟ ਜਾਣੇ। ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਜਦੋਂ ਉਸਨੇ ਥੋੜ੍ਹੀ ਜਿਹੀ ਮਿਹਰ ਭਰੀ ਤ੍ਰਿਸ਼ਵੀਂ ਨਜ਼ਰ ਦੇ ਨਾਲ ਤੱਕਿਆ, ਉਦੋਂ ਦਾਸਾਂ ਦੇ ਦੁੱਖ ਦਰਦ ਦੂਰ ਕਰ ਦਿੰਦਾ ਆ। ਭਾਈ ਸਾਹਿਬ ਕਹਿੰਦੇ ਭਾਈ ਜਿਹੜਾ ਗੁਰੂ ਦਾ ਗਿਆਨ, ਗੁਰੂ ਦਾ ਨਾਮ, ਗੁਰੂ ਦੀ ਗੁਰਮਤ, ਗੁਰੂ ਦੀ ਸੇਵਾ, ਗੁਰੂ ਦਾ ਦਰਬਾਰ ਔਰ ਉਹਦੇ ਤੋਂ ਸਭ ਚੀਜ਼ਾਂ ਵਾਰੀਆਂ ਜਾ ਸਕਦੀਆਂ। ਗੁਰੂ ਦੀ ਸੇਵਾ, ਗੁਰੂ ਅਨੁਸਾਰੀ ਹੋ ਕੇ ਚੱਲਣਾ, ਉਹਦੇ ਤੋਂ ਸਭ ਕੁਝ ਕੁਰਬਾਨ ਕੀਤਾ ਜਾ ਸਕਦਾ ਆ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ, ਸਾਨੂੰ ਇਹ ਸਮਤ ਆਵੇ, ਅਸੀਂ ਗੁਰੂ ਵੱਲ ਨੂੰ ਤੁਰੀਏ, ਗੁਰੂ ਦੇ ਅਨੁਸਾਰੀ ਹੋ ਕੇ ਸੰਸਾਰ ਵਿੱਚ ਜੀਵਨ ਬਸਰ ਕਰੀਏ, ਫਿਰ ਸਾਡਾ ਆਇਆ ਸਫਲਾ। ਸੰਸਾਰ ਵਿੱਚ ਵਿਚਰਦਿਆਂ ਹੋਇਆਂ ਬਖਸ਼ਿਸ਼ ਗੁਰੂ ਦੀ ਮੰਗੀਏ ਕਿ ਦਾਤਾ ਤੂੰ ਮਿਹਰ ਦੀ ਨਜ਼ਰ ਕਰ, ਤੇਰੀ ਮਿਹਰ ਦੀ ਨਜ਼ਰ ਹੋ ਗਈ ਤੇ ਲੋਕ ਵੀ ਸਵਰ ਜਾਣਾ ਤੇ ਪਰਲੋਕ ਵੀ ਸਵਰ ਜਾਣਾ ਹੈ। ਫਿਰ ਲੋਕ ਸੁਖੀਏ ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਮਾਂ ਬਾਪ ਅਨੁਸਾਰ ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਜਾਣ ਕੇ ਸਾਰੀ ਸੰਗਤ ਨੇ ਹਿਰਦਿਆਂ ਅੰਦਰ ਵਸਾਵਣੇ। ਦਾਸ ਤੋਂ ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।